ਕੈਬਨਟ ਮੰਤਰੀ ਲਾਲਜੰਤ ਕਟਾਰੂ ਚੱਕ ਪਹੁੰਚੇ ਬਟਾਲਾ ਸ਼ਿਵ ਬਟਾਲ ਵਿ ਨੂੰ ਸਮਰਪਤ ਵਾਤਾਵਰਨ ਸੁਰੱਖਿਆ ਅਤੇ ਰੁੱਖਾਂ ਦੀ ਮਹੱਤ ਤਾ ਸਪੰਤੀ ਮਹੀਨਾ ਚੱਲਣ ਵਾਲੇ ਭਾਸ਼ਣ ਅਤੇ ਕਵਤਾ ਮੁਕਾਬਲੇਾਂ ਦੀ ਕਰਵਾਈ ਸ਼ੁਰੂਆਤ ਰਾਜਪਤਰੀ ਸਮਾਗਮ ਚ ਮੁੱਖ ਮਹਿਮਾਨ ਦੇ ਤੌਰ ਤੇ ਕੈਬਨ ਮੰਤਰੀ ਲਾਲ ਚੰਦ ਘਟਾਰੂ ਚੱਕ ਵਿਸ਼ੇਸ਼ਤਵ ਤੇ ਪਹੁੰਚੇ ਅਤੇ ਉਹਨਾਂ ਕਾ ਕੇ ਅੱਜ ਦਾ ਤਿੰਨਜੋ ਪੰਜਾਬ ਦੇ ਸਰਮੌਰ ਕਵੀ ਸ਼ਿਵ ਕੁਮਾਰ ਪਟਾਲਵੀ ਦੇ 99 ਜੰਤਵਸ਼ ਅਤੇ ਇਸ ਦਿਨ ਤੇ ਪੰਜਾਬ ਸਰਕਾਰ ਵੱਲੋਂ ਪੰਜਾਬ ਪਰ ਜਵਾਤਵਨ ਸੁਰੱਖਿਆ ਅਤੇ ਰੁੱਖਾਂ ਦੀ ਮਹੱਤਤਾ ਸਪਤੀ ਇੱਕ ਮਹੀਨਾ ਤੱਕ ਚੱਲਣ ਵਾਲੇ ਪ੍ਰੋਗਰਾਮ ਦੀ ਸ਼ੁਰੂਆਤ ਹੈ ਇਸ ਦੇ ਨਾਲ ਹੀ ਪੰਜਾਬ ਨੂੰ ਖਰਾਬਰਾ ਕਰਨਤਾ ਸਨੇਹਾਵੀ ਉਹ ਨਾਮ ਲੋ ਦਿੱਤਾ ਗਿਆ ਤੇ ਸਰਕਾਰ ਦੇ ਵਾਤਾਵਰਨ ਵਿਭਾਗ ਵੱਲੋਂ ਪੂਰੇ ਪੰਜਾਬ ਭਰ ਚੇਪੌਤੇ ਲਗਾਏ ਜਾਂਦੀ ਸ਼ੁਰੂਆਤ ਵੀ ਕੀਤੀ ਕਈ ਅਧਿਸ਼ ਤੇ ਨਾਲ ਹੀ ਵੱਫਕ ਸਕੂਲਾਂ ਦੇ ਵਿਦਿਆਰਥੀਆਂ ਵੱਲੋਂ ਕਵਿਤਾ ਅਤੇ ਭਾਸ਼ਣ ਮੁਕਾਬਲੇ ਇੱਕ ਮਹੀਨਾ ਕਰਵਾਈ ਚਾਣਗੇ ਅਤੇ ਚੇਤੂ ਵਿਧਿਆਥੀਆਂ ਨੂੰ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ ਉੱਥੇ ਹੀ ਕਰਵਾਏ ਗਏ ਇਸ ਸਮਾਗਮ ਨੂੰ ਜੋ ਵੱਖ-ਵੱਖ ਕਵੀਆਂ ਵੱਲੋਂ ਆਪਣੇ ਕਲਾਮ ਪੇਸ਼ ਕੀਤੇ ਗਏ ਅਤੇ ਪ੍ਰਸਿੱਧ ਸੂਫੀ ਕਾਇਕ ਅਯਕੂ ਵੱਲੋਂ ਆਪਣੀ ਗਾਇਕੀ ਵੀ ਪੇਸ਼ ਕੀਤੀ ਗਈ ਬਿਨਾ ਉਹ ਤੇ ਸਿਰ ਤੇ ਕਲਪੀ ਤੇ ਪਹਹੀ ਅ ਅੱਜ ਬਟਾਲੇ ਦੀ ਇਤਿਹਾਸਿਕ ਧਰਤੀ ਤੇ ਅ ਇੱਕ ਵਾਰ ਫੇਰ ਆਨ ਦਾ ਮੌਕਾ ਮਿਲਿਆ ਸੋ ਸ਼ਿਵ ਕੁਮਾਰ ਬਟਾਲਵੀ ਜਿਹੜੇ ਪੰਜਾਬ ਦੇ ਬਹੁਤ ਵੱਡੇ ਕਵੀ ਨੇ ਕਿਸੇ ਪਛਾਣ ਦੀ ਮਤਾਜ਼ ਨਹੀਂ ਹਰ ਪੰਜਾਬੀ ਹਰ ਦੇਸ਼ ਵਾਸੀ ਜਿਹਨਾਂ ਨੂੰ ਮੋਹ ਕਰਦਾ ਸੋ ਅੱਜ ਉਹਨਾਂ ਦਾ ਜਨਮ ਵਰੇ ਗੰਡਾ 49 ਜਨਮ ਦਿਨ ਦੇ ਉੱਤੇ ਮਾਝੂਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਗਵਾਈ 'ਚ ਜੰਗਲਾਤ ਵਿਭਾਗ ਨੇ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇੱਕ ਥੀਮ ਨੂੰ ਲੈ ਕੇ ਅੱਜ ਜਿਹੜੀ ਉਹ ਇੱਥੇ ਇੱਕ ਬੜਾ ਵੱਡਾ ਇਵੈਂਟ ਕੀਤਾ ਸੋ ਇਹ ਅੱਜ ਤੋਂ ਬਾਅਦ ਲਗਾਤਾਰ ਇੱਕ ਮਹੀਨਾ ਚੱਲਣਾ ਇਸ ਸੰਦਰਭ ਦੇ ਵਿੱਚ ਪੰਜਾਬ ਦੇ ਸਕੂਲਾਂ ਪ੍ਰਾਇਮਰੀ ਸਕੂਲਾਂ 'ਚ ਮਿਡਲ 'ਚ ਹਾਈ ਸਕੈਂਡਰੀ 'ਚ ਔਰ ਕਾਲਜਾਂ ਦੇ ਅੰਦਰ ਚਾਰ ਪੱਧਰ ਤੇ ਬੱਚਿਆਂ ਦੇ ਮੁਕਾਬਲੇ ਹੋਣਗੇ ਆਪਣੀ ਆਨ ਵਾਲੀ ਪੀੜੀ ਨੂੰ ਜਿੱਥੇ ਅਸੀਂ ਸ਼ੇਖਮਾਰ ਜੀ ਦੇ ਵਟਾਲਵੀ ਜੀ ਦੇ ਉਹਨਾਂ ਮਹਾਨ ਗੀਤਾ ਨਾਲ ਉਹਨਾਂ ਰੋਹ ਰੀਤਾ ਨਾਲ ਉਸ ਵੱਡੇ ਵਿਦਵਾਨ ਵੱਲੋਂ ਪਾਏ ਗਏ ਪੰਜਾਬੀ ਬੋਲੀ 'ਚ ਸਹਿਜ ਵੱਡੇ ਯੋਗਦਾਨ ਦੇ ਨਾਲ ਜਿੱਥੇ ਜੋੜਨ ਨਾਲ ਉਹਨਾਂ ਨੂੰ ਯਾਦ ਕਰਨਾ ਤੇ ਨਾਲ ਦੀ ਨਾਲ ਇਸ ਆਨ ਵਾਲੀ ਪੀੜੀ ਨੂੰ ਰੁੱਖਾਂ ਦੇ ਨਾਲ ਵਾਤਾਵਰਣ ਦੇ ਨਾਲ ਜੋੜਨਾ ਵੀ ਹੈ ਜਮੈਂ ਸਮਝਦਾ ਕਿ ਬਹੁਤ ਵੱਡੀ ਲੋੜ ਹੈ ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ ਸੋ ਉਹਦਾ ਅਸਰ ਸਾਰੀ ਦੁਨੀਆ ਤੇ ਪੈਂਦਾ ਪੰਜਾਬ 'ਚ ਵੀ ਪੈਣਾ ਸਾਡੇ ਜੀਵਨ ਤੇ ਪੈਣਾ ਸਾਡੇ ਪੰਛੀਆਂ ਤੇ ਪੈਣਾ ਸਾਡੀਆਂ ਫਸਲਾਂ ਤੇ ਪੈਣਾ ਸੋ ਇਹਦੀ ਚੁਣੌਤੀ ਦੇ ਲਈ ਜਿੱਥੇ ਵਿਗਿਆਨੀ ਵੱਡੀਆਂ-ਵੱਡੀਆਂ ਖੋਜਾਂ ਕਰਦੇ ਆ ਉੱਥੇ ਅਸੀਂ ਜੰਗਲਾਤ ਵਿਭਾਗ ਦੇ ਵੱਲੋਂ ਹਰ ਜ਼ਿਲ੍ਹੇ ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ੀਦੀ ਬਰੇਗਣ ਨੂੰ ਸਮਰਪਿਤ ਸਾਢੇ 3 ਲੱਖ ਬੂਟੇ ਵੀ ਲਾ ਰਹੇ ਆ ਸੋ ਅੱਜ ਇੱਕ ਵਾਰ ਇਸ ਪਿਆਰੀ ਤੇ ਸਾਂਝਾ ਮੱਤੀ ਧਰਤੀ ਬਟਾਲੇ ਤੇ ਆਣ ਦਾ ਮੌਕਾ ਮਿਲਿਆ ਬਹੁਤ ਸ਼ਾਨਦਾਰ ਇਵੈਂਟ ਹੋਇਆ ਬਹੁਤ ਖੂਬਸੂਰਤ ਬੱਚਿਆਂ ਨੇ ਕਵਿਤਾਵਾਂ ਔਰ ਪਾਸਨ ਗੀਤ ਵਗੈਰਾ ਇਥੇ ਪ੍ਰਸਤੁਤ ਕੀਤੇ ਆ ਔਰ ਜਿਨ੍ਹਾਂ ਦਾ ਕੈਟੇਗਰੀਸਾਈਜ਼ ਵੀ ਕੀਤਾ ਗਿਆ 136 3 ਸੋ ਨਾਲ ਦੀ ਨਾਲ ਇੱਕ ਮਹੀਨਾ ਜਿਹੜੇ ਚੱਲਣਗੇ ਇਹਨਾਂ ਬੱਚਿਆਂ ਨੂੰ ਜਿਹੜੇ ਫਸਟ ਸੈਕੰਡ ਥਰਡ ਆਣਗੇ ਉਹਨਾਂ ਨੂੰ ਨਕਦੀ ਇਨਾਮ ਵੀ ਦੇਵਾਂਗੇ ਸਭ ਤੋਂ ਵੱਡੀ ਗੱਲ ਇਹ ਆਪਣੀ ਆਣ ਵਾਲੀ ਪੀੜੀ ਨੂੰ ਪੰਜਾਬੀ ਬੋਲੀ ਸੇਵ ਕੁਮਾਰ ਜੀ ਦੇ ਸਹਿਤ ਨਾਲ ਜੋੜਨਾ ਤੇ ਨਾਲ ਦੀ ਨਾਲ ਵਾਤਾਵਰਣ ਤੇ ਰੁੱਖਾਂ ਦੇ ਨਾਲ ਉਹਨਾਂ ਦਾ ਮੋਜ ਗਾਣਾ ਉਹਨਾਂ ਅੰਦਰ ਸਨੇਹ ਪੈਦਾ ਕਰਨਾ ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਸੇਜ ਆ ਜਿਹੜਾ ਬਟਾਲੇ ਦੇ ਤਰਫੋਂ ਦਿੱਤਾ। ਆਏ ਤੇ ਆਨਰੇਬਲ ਐਮਐਲਏ ਹਮਨਸ਼ੀਰ ਸ਼ੇਰਕਲਸੀ ਬਕੀ ਪ੍ਰੈਜ਼ੀਡੈਂਟ ਪੰਜਾਬ ਉਹਨਾਂ ਦੇ ਬਿਖਾਫ ਤੇ ਪਹੁੰਚੇ। ਬਹੁਤ ਹੀ ਮਿਹਨਤ ਕਰ ਰਹੇ ਨੇ ਬਟਾਲੇ ਵਾਸਤੇ ਬਟਾਲੇ ਨੂੰ ਬਹੁਤ ਹੀ ਅੱਛੇ ਲੈਵਲ ਤੇ ਸਾਡੇ ਸਾਡੇ ਸੁਖਮਾਨ ਕੁਮਾਰ ਮਾਨ ਜੀ ਨੇ ਉਹ ਸਾਡੇ ਬਟਾਲੇ ਦਾ ਪੰਜਾਬ ਦਾ ਮੋਰੇ ਯੂਨੀਵਰਸਲ ਨਾਮ ਰੋਸ ਦੇ ਸਾਡੇ ਐਮਐਲਏ ਸਾਹਿਬ ਬਾਲੇ ਦੇ ਦਿਨ ਰਾਤ ਮੇਂ ਬਟਾਲੇ ਦਾ ਨਾਮ ਮੋਰੋਸ਼ਨ ਹੋਣਾ ਚਾਹੀਦਾ ਔਰ ਇਹ ਬਹੁਤ ਹੀ ਸੋਨਾ ਉਪਰਾਣਾ ਹੈ ਸਰਦਾਰ ਪਰਮੋਸਿਵ ਜੀ ਮਾਨ ਵਰ ਲੋਕ ਪੰਜਾਬ ਸਰਕਾਰ ਵੱਲੋਂ ਉਹ ਜਿਹੜਾ ਆਜ਼ਾਦੀ ਦਿਨ ਸੀ ਉਹ ਮੈਟੋਰੀਅਤੇ ਵਿੱਚ ਆਪਣਾ ਸ਼ਿ ਪਟਾਲ ਵੀ ਜਿਹੜੇ 89th ਬਰਥਡੇ ਤੇ ਇਹ ਉਪਰਾਲਾ ਜਿਹੜਾ ਵਾ ਸਟਾਰਟ ਹੋਇਆ ਇਹ ਵਕਤ ਤੋਂ ਜਿਲਿਆਂ ਦੇ ਹੋ ਰਿਹਾ ਹੈ ਜੀ ਔਰ ਬੜੇ ਬੜੇ ਸਕੂਲਾਂ ਦੇ ਵਿੱਚ ਜਿਹੜਾ ਵਾ ਇਹਨਾਂ ਦੇ ਇਨਵੀਟੇਸ਼ਨ ਦਿੱਤੇ ਜਾ ਰਹੇ ਚੋਟੇ ਬੱਚੇ ਕਵਿਤਾ ਇਕੱਠ ਕਰ ਰਹੇ ਨੇ ਆਪਣੀ ਪਰਫਾਰਮੈਂਸ ਦੇ ਰਹੇ ਨੇ ਔਰ ਇਹ ਸਰਕਾਰ ਵੱਲੋਂ ਬਹੁਤ ਸੋਹਣੇ ਉਪਰਾਲੇ ਦੇ ਵਿੱਚ ਜਿਹੜਾ ਵਾ ਘਰ ਘਰ ਜਾ ਕੇ ਬੜੀ ਫੇਰ ਜਿਹੜਾ ਵਾ ਬੱਚਿਆਂ ਨੂੰ ਐਪਰੀਸ਼ੀਏਟ ਉਹਨਾਂ ਦੇ ਜਿਹੜਾ ਪੁੱਤਰ ਆ ਉਹਨਾਂ ਦਾ ਟੈਲੇਂਟ ਹੈ ਉਹਨੂੰ ਬਾਹਰ ਲਿਆਇਆ ਜਾ ਰਿਹਾ ਹੈ। ਹਾਂਜੀ ਅੱਜ ਰਾਜਪਦਰੀ ਸਮਾਗਮ ਜੋ ਉੱਥੇ ਸ਼ਿਵ ਕੁਮਾਰ ਬਟਾਲਵੀ ਹਾਲ ਵਿੱਚ ਬਟਾਲੇ ਵਿੱਚ ਹੋਇਆ ਹੈ। ਇਸ ਵਿੱਚ ਵਨ ਫੋਰੈਸਟ ਡਿਪਾਰਟਮੈਂਟ ਵੱਲੋਂ ਵਾਤਾਵਰਣ ਨੂੰ ਗੋਸਟਜਾ ਬਣਾਉਣ ਲਈ ਉਪਰਾਲੇ ਕਿਤੇ ਪ੍ਰਾਲਿਆਂ ਬਾਰੇ ਦੱਸਿਆ ਗਿਆ ਐਂਡ ਇਸ ਦੇ ਨਾਲ ਹੀ ਇਹਨੂੰ ਸਿੰਕ ਕੀਤਾ ਗਿਆ ਜੀ ਸ਼ਿਵ ਕੁਮਾਰ ਬਟਾਲ ਜੀ ਦੇ ਜਨਮ ਦਿਨ ਨਾਲ ਸੋ ਸਾਰਿਆਂ ਨੂੰ ਪੀਂਦਾ ਵੱਧ ਤੋਂ ਵੱਧ ਰੋਕ ਲਾਓ ਸੋ ਦੈਟ ਆਪਾਂ ਆਪਣਾ ਵਾਤਾਵਰਣ ਵਧੀਆ ਬਣਾ ਸਕੀਏ